ਸਤਿ ਸ੍ਰੀ ਅਕਾਲ ਜੀ। ਕੋਠੰਬਰੀ ਦੀ ਗੱਲ ਕਰਾਂਗੇ, ਇਹਨੂੰ ਹਿੰਦੀ ਦੇ ਵਿੱਚ ਕੋਟੱਪਾ ਵੀ ਕਿਹਾ ਜਾਂਦਾ ਹੈ।
ਕੁਟੱਪਾ ਕਿਤੇ ਬਾਹੂਬਲੀ ਵਾਲਾ ਤਾਂ ਨਹੀਂ?
ਬਾਹੂਬਲੀ ਵਾਲਾ ਕਹਿ ਸਕਦੇ ਹਾਂ, ਕਿਉਂਕਿ ਸਾਊਥ ਦੀ ਆਈਟਮ ਹੈ।
ਜੀ।
ਤੇ ਇਹ ਨਾ ਅਸੀਂ ਦੇਖੋ ਅੱਜ ਅਜਿਹੀ ਚੀਜ਼ ਕਿਉਂ ਲੈ ਕੇ ਆਏ ਹਾਂ।
ਜੀ।
ਆਪਾਂ ਇੱਕ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਬਹੁਤ ਬਰੀਕ ਚੀਜ਼ਾਂ ਦੇ ਉੱਤੇ ਕੰਮ ਹੋ ਰਿਹਾ। ਕੰਮ ਜਦੋਂ ਹੀ ਬਰੀਕ ਚੀਜ਼ਾਂ 'ਤੇ ਹੋਊਗਾ ਜਦੋਂ ਤੁਸੀਂ ਆਪਣੇ ਪਰਿਵਾਰ ਲਈ ਕੰਮ ਕਰੋਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜਦੋਂ ਤੁਹਾਨੂੰ ਲੱਗੂਗਾ ਵੀ ਮੇਰੇ ਕੋਲੇ ਆਉਣ ਵਾਲੇ ਜਿਹੜੇ ਲੋਕ ਨੇ ਸਾਰਾ ਦਿਨ, ਉਹ ਸਾਡੇ ਭਾਈ ਭਤੀਜੇ ਨੇ, ਸਾਡੇ ਭੈਣ ਭਰਾ ਨੇ, ਉਹ ਪਿਆਰ ਵੀ ਐਂ ਕਰਦੇ ਨੇ।
ਬਿਲਕੁਲ ਬਿਲਕੁਲ
ਮੈਂ ਤਾਂ ਹੈਰਾਨ ਇਸ ਗੱਲ ਨੂੰ ਕਿ ਛੋਟੇ ਛੋਟੇ ਨਿਆਣੇ ਆ ਕੇ ਕਹਿੰਦੇ ਨੇ ਗੋਇਲ ਸਾਹਿਬ ਨੂੰ ਦੇਖਣਾ ਹੈ, ਗੋਇਲ ਸਾਹਿਬ ਨਾਲ ਫੋਟੋ ਕਰਾਉਣੀ ਹੈ। ਮੈਂ ਕਿਹਾ ਯਾਰ ਆ ਜਾਓ, ਮੈਂ ਤੁਹਾਡਾ ਹੀ ਚਾਚਾ ਤਾਇਆ ਲੱਗਦਾ ਹੋਊਗਾ, ਹੈ ਨਾ।
ਸਹੀ ਹੈ, ਸਹੀ ਗੱਲ ਹੈ, ਸਹੀ ਗੱਲ ਹੈ
ਅਤੇ ਉੱਥੇ ਬੜਾ ਆਨੰਦ ਆਉਂਦਾ। ਅਤੇ ਜਿਹੜੀ ਬਾਰਬੇਰੀ ਆ, ਇਹ ਤੁਸੀਂ ਗੂਗਲ ਸਰਚ ਕਰਿਓ ਬਾਰਬੇਰੀ ਬਾਰੇ, ਮੈਂ ਜੋ ਦੱਸ ਰਿਹਾ ਤੁਹਾਨੂੰ।
ਜੀ। ਜੀ।
ਇਹ ਦੇਖੋ ਤੁਹਾਡੇ ਕਲੈਸਟਰੋਲ ਲੈਵਲ ਨੂੰ ਕੰਟਰੋਲ ਕਰਦੀ ਆ, ਹਾਈ ਬੀਪੀ ਨੂੰ ਕੰਟਰੋਲ ਕਰਦੀ ਆ, ਫਿਰ ਤੁਹਾਡੇ ਸਰੀਰ ਦੇ ਵਿੱਚ ਪੋਸ਼ਣ ਕਰਦੀ ਆ, ਇਮਿਊਨਿਟੀ ਨੂੰ ਵਧਾਉਂਦੀ ਆ।
ਜੀ। ਜੀ। ਜੀ।
ਫਿਰ ਇੱਕ ਚੀਜ਼ ਵੱਡੀ ਆ ਕਿ ਜਿਹੜੇ ਬੱਚਿਆਂ ਦੀ ਗਰੋਥ ਨਹੀਂ ਹੁੰਦੀ, ਜਾਂ ਜਿਹੜੀਆਂ ਮਾਤਾ ਭੈਣਾਂ ਥੱਕੀਆਂ ਟੁੱਟੀਆਂ ਰਹਿੰਦੀਆਂ ਉਹਨਾਂ ਵਾਸਤੇ, ਜਾਂ ਜਿਹੜੇ ਸਾਡੇ ਵੀਰ ਵੀ ਰਾਤ ਨੂੰ ਪੈਗ ਸ਼ੈਗ ਲਾ ਕੇ ਜਾਂ ਮਾੜਾ ਮੋਟਾ ਮਾਵਾ ਸ਼ਾਵਾ ਲਾ ਕੇ ਕਮਜ਼ੋਰੀ ਜਿਹੀ ਮਹਿਸੂਸ ਕਰਦੇ ਆ, ਉਹਨਾਂ ਵਾਸਤੇ ਇਹ ਬਾਰਬੇਰੀ ਬਹੁਤ ਵਧੀਆ ਚੀਜ਼ ਹੈ।
ਜੀ। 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 ਜੀ।
ਇਹ ਜ਼ਰੂਰੀ ਨਹੀਂ ਤੁਸੀਂ ਮੇਰੇ ਕੋਲ ਹੀ ਆਉਣਾ, ਆਪਦੀ ਮੰਗਾਓ ਖਾਓ, ਮੈਨੂੰ ਨਹੀਂ ਪਤਾ, ਮੌਜਾਂ ਕਰੋ। ਪਰ ਮੈਂ ਇਹਨੂੰ ਯੂਜ਼ ਕੀਤਾ ਘਰ ਦਾ ਜਿਹੜਾ ਆਪਣਾ ਮਸਾਲਾ ਹੈ ਰਸੋਈ ਦਾ, ਰਸੋਈ 'ਚ ਲੈ ਆਓ ਇਹਨੂੰ।
ਜੀ। ਜੀ।
ਅਸੀਂ ਕੀ ਕੀਤਾ, ਪਹਿਲਾਂ ਲਈ ਅਸੀਂ ਜਾਇਫਲ, ਜਵਿੱਤਰੀ, ਕਾਲੀ ਮੁਸਲੀ, ਸਫੈਦ ਮੁਸਲੀ, ਫਿਰ ਉਹਦੇ ਵਿੱਚ ਅਸੀਂ ਪਾਇਆ ਸੌਂਫ, ਇਲਾਇਚੀ, ਬੜੀ ਇਲਾਇਚੀ, ਹਰੀ ਇਲਾਇਚੀ, ਤੇਜ਼ ਪੱਤਾ, ਐਸੇ ਸਾਰੇ ਚੀਜ਼ਾਂ ਪਾ ਕੇ ਨਾਲ ਜਦੋਂ ਉਹਦੇ ਵਿੱਚ ਅਸੀਂ ਪਾਈ ਨਾ ਬਾਰਬੇਰੀ, ਸੋਨੇ 'ਤੇ ਸੁਹਾਗਾ ਜੀ।
ਜੀ। ਜੀ। ਜੀ। ਜੀ। ਜੀ। ਬਾਰਬਰੀ ਜੀ, ਕਿਆ ਬਾਤ ਹੈ।
ਫਿਰ ਅਸੀਂ ਉਹਦੇ ਵਿੱਚ ਨਾਲ ਪਾਇਆ ਮੋਰਿੰਗਾ, ਬਹੁਤ ਜੀ ਮੋਰਿੰਗਾ ਜਿਹਨੂੰ ਸਹਿਜਣਾ ਕਹਿੰਦੇ ਆ, ਸੁਹਾਂਜਣਾ ਕਹਿੰਦੇ ਆ, ਉਹ ਵੀ ਪਾਇਆ ਵਿੱਚ।
ਅੱਛਾ ਜੀ। ਸੁਹਾਂਜਣਾ ਕਹਿੰਦੇ ਨੇ, ਸੁਹਾਂਜਣਾ ਜੀ। ਜੀ।
ਅਤੇ ਨਾਲ ਅਸੀਂ ਉਹਦੇ ਵਿੱਚ ਪਾਇਆ ਕੜ੍ਹੀ ਪੱਤਾ, ਨਾਲ ਅਸੀਂ ਕਮਾਲ ਜੀ।
ਉਹ ਤਾਂ ਬਹੁਤ ਵਧੀਆ ਚੀਜ਼ ਹੈ।
ਫਿਰ ਅਸੀਂ ਉਹਦੇ ਵਿੱਚ ਨਾਲ ਪਾਇਆ ਹਾਰ ਸ਼ਿੰਗਾਰ ਦੇ ਪੱਤੇ।
ਕਿਆ ਬਾਤ ਹੈ ਜੀ।
ਅਸੀਂ ਮਤਲਬ ਐਸੀ ਚੀਜ਼ ਬਣਾਈ, ਉਹ ਮਤਲਬ ਐਸੀ ਬਣ ਗਈ ਜੀ ਘਰ 'ਚ ਯੂਜ਼ ਕੀਤੀ, ਜਿਹਨੂੰ ਕਬਜ਼ ਰਹਿੰਦੀ ਉਹਦੀ ਕਬਜ਼ ਸਾਫ਼, ਹਾਂ, ਜਿਹਨੂੰ ਵਾਰ-ਵਾਰ ਲੂਜ ਮੋਸ਼ਨ ਹੋਈ ਜਾਂਦੇ ਨੇ ਉਹਦਾ ਪੇਟ ਸੈੱਟ, ਜਿਹੜਾ ਰੋਟੀ ਖਾ ਕੇ ਜਦੇ ਭੱਜਦਾ ਲੈਟਰਿਨ ਉਹਦਾ ਸੈੱਟ।
ਬਿਲਕੁਲ ਜੀ। ਜੀ।
ਉਹਨੂੰ ਅਸੀਂ ਫਿਰ ਨਾਮ ਦਿੱਤਾ,
ਨਾ ਕੀ ਦਿੱਤਾ?
ਉਹਦਾ ਨਾਮ ਦਿੱਤਾ ਹਲਵਾਈ ਮਸਾਲਾ।
ਕਿਆ ਬਾਤ ਹੈ ਜੀ। ਅੱਛਾ, ਉਹ ਸਾਰੀ ਚੀਜ਼ ਤੁਸੀਂ ਮਸਾਲੇ 'ਚ ਲਿਆਏ।
ਆਹ ਦੇਖੋ, ਉਹਨੂੰ ਫਿਰ ਅਸੀਂ ਹਲਵਾਈ ਬਣਾ ਤਾ ਵੀ ਇਹ ਮਸਾਲਾ ਆਪਦੇ ਆਪ 'ਚ ਹੀ ਹਲਵਾਈ ਆ।
ਨਾ ਬੜਾ ਛਾਂਟ ਕੇ ਰੱਖਦੇ ਆ।
ਇਹਨੂੰ ਗੌਰਮੈਂਟ ਤੋਂ ਅਪਰੂਵ ਕਰਾਇਆ, ਸਾਰੇ ਚੀਜ਼ਾਂ ਪਰ ਐਸਾ ਮਸਾਲਾ ਬਣਿਆ ਜੀ, ਹਰ ਬੰਦਾ ਕਹੇ ਵੀ ਗੋਇਲ ਸਾਹਿਬ ਇਹ ਇੰਨਾ ਮਹਿੰਗਾ ਮਸਾਲਾ ਪਾਵਾਂਗੇ ਸਾਡੀ ਤਾਂ ਰੋਟੀ ਬਹੁਤ ਮਹਿੰਗੀ ਹੋ ਜੂ।
ਅੱਛਾ ਜੀ।
ਮਤਲਬ ਹੁਣ ਇਹ 1170 ਰੁਪਈਏ ਦਾ ਡੱਬਾ, ਕਹਿੰਦੇ ਅਸੀਂ ਤਾਂ 70 ਰੁਪਈਏ ਦਾ ਮਸਾਲਾ ਲਿਆਉਂਦੇ ਹਾਂ।
ਜੀ। ਜੀ।
ਮੈਂ ਕਿਹਾ ਵੀ ਉਹ ਤੁਸੀਂ ਫਿਰ ਮਸਾਲਾ ਥੋੜ੍ਹੀ ਖਾਂਦੇ ਹੋ,
ਉਹ ਤਾਂ ਹੈ, ਪਹਿਲਾਂ ਹੀ ਆਪਾਂ ਗੱਲ ਕਰੀਏ।
ਉਹ ਤਾਂ ਫਿਰ ਤੁਸੀਂ ਸਵੇਰੇ ਬੈਠੇ ਕਿੱਲੀ ਜਾਂਦੇ ਹੋ ਜਾਂ ਲੜੀ ਜਾਂਦਾ ਅੰਦਰ, ਉਹਦਾ ਮਸਾਲਾ ਥੋੜ੍ਹੀ।
ਸਹੀ ਗੱਲ, ਸਹੀ ਗੱਲ
ਹਾਂ, ਉਹ ਤੁਸੀਂ ਪਾਓ, ਮਨ ਨੂੰ ਟਿਕਾਓ।
ਜੀ।
ਪਰ ਜਦੋਂ ਤੁਸੀਂ ਰੋਟੀ ਖਾਣ ਬਹਿੰਦੇ ਹੋ, ਜਿਵੇਂ ਆਪਾਂ ਨਿੰਬੂ ਪਾਉਂਦੇ ਹਾਂ ਸਲਾਦ ਦੇ ਉੱਤੇ, ਨਮਕ ਪਾਉਂਦੇ ਹਾਂ ਸਲਾਦ ਦੇ ਉੱਤੇ, ਇਹ 'ਚੋਂ ਇੱਕ ਚਮਚਾ ਆਪਦੀ ਸਬਜ਼ੀ 'ਚ ਪਾ ਲਓ।
ਜੀ।
ਜੀ ਬਿਲਕੁਲ।
ਹਫਤਾ ਖਾ ਲਓ, ਹਫਤਾ ਖਾ ਕੇ ਪਤਾ ਲੱਗੂ, ਨਹੀਂ ਫਿਰ ਵੀਡੀਓ ਬੈਕ ਕਰਕੇ ਸੁਣ ਲਿਓ, ਜਿਹੜੀਆਂ ਚੀਜ਼ਾਂ ਮੈਂ ਬੋਲੀਆਂ ਨੇ ਘਰੇ ਲਿਆ ਕੇ ਬਣਾ ਲਿਓ, ਤੁਹਾਨੂੰ ਪਤਾ ਲੱਗੂ ਵੀ ਇਹ 1177 ਦਾ ਤਾਂ ਗੋਇਲ ਦਿੰਦਾ ਉਹੀ ਠੀਕ ਆ, ਇਹ ਤਾਂ ਮਹਿੰਗਾ ਪੈਂਦਾ। ਕਿਉਂ?
ਸਹੀ ਗੱਲ।
ਅਸੀਂ ਲੈਣੀਆਂ ਨੇ ਟਣਾਂ ਦੇ ਹਿਸਾਬ 'ਚ ਜੜੀ ਬੂਟੀ, ਅਸੀਂ ਬਣਾਉਣਾ ਲੱਖ ਡੱਬਾ ਅਤੇ ਸਾਨੂੰ ਬੂਟੀ ਪੈਣੀ ਆ ਉਸ ਭਾਅ, ਠੀਕ ਹੈ ਨਾ, 60% ਥੱਲੇ ਆ ਕੇ ਰੇਟ ਪੈਣਾ।
ਜੀ। ਜੀ। ਸਹੀ ਗੱਲ ਹੈ। ਸਹੀ ਸਹੀ
ਤੁਸੀਂ ਲੈਣ ਜਾਣੀ ਆ 50 ਗ੍ਰਾਮ, ਉੱਥੇ ਫਿਰ ਉੱਥੇ ਕਿੱਲੋ ਵਾਲਾ ਰੇਟ ਥੋੜ੍ਹੀ ਲੱਗਦਾ, ਉੱਥੇ ਫਿਰ 50 ਗ੍ਰਾਮ ਵਾਲਾ ਉਹ ਮਹਿੰਗਾ ਪੈ ਜਾਂਦਾ ਸੌਦਾ।
ਸਹੀ। ਕਿਲੋ
ਤਾਂ ਇਸ ਕਰਕੇ ਨਾ ਉਹਨਾਂ ਪਿਉਰੀਫਾਈ ਹੋਵੇ।
ਮਹਿੰਗਾ ਪੈ ਜਾਂਦਾ।
ਇਸ ਕਰਕੇ ਮੈਂ ਕਹਿੰਦਾ ਕਿ ਹਲਵਾਈ ਮਸਾਲਾ ਜਿੰਨੇ ਜੋਗੇ ਅਸੀਂ ਹੈਗੇ ਤੁਹਾਨੂੰ ਦੇ ਦਾਂਗੇ, ਬਾਕੀ ਘਰੇ ਬਣਾ ਲਿਓ।
ਸਹੀ।
ਇਹਨੂੰ ਸਬਜ਼ੀ 'ਚ ਪਾ ਕੇ ਖਾਓਗੇ ਤਾਂ ਕਮਾਲ ਦਾ ਰਿਜ਼ਲਟ ਹੈ। ਬਾਕੀ ਆ ਜਿਹੜਾ ਬਾਰਬੇਰੀ ਬਾਰੇ ਮੈਂ ਤੁਹਾਨੂੰ ਦੱਸਿਆ, ਤਾਂ ਇਹ ਬਾਰਬੇਰੀ ਨੂੰ ਇੱਕ ਵਾਰੀ ਤੁਸੀਂ ਆਪਦੇ ਗੂਗਲ 'ਤੇ ਸਰਚ ਕਰਿਓ, ਤੁਹਾਨੂੰ ਪਤਾ ਲੱਗੂਗਾ ਗੋਇਲ ਸਾਹਿਬ ਕੀ ਕੱਢ ਕੇ ਲਿਆਏ ਨੇ ਸਿਹਤ ਦਾ ਖਜ਼ਾਨਾ। ਘਰੇ ਖਾਓ, ਘਰੇ ਬਣਾਓ, ਮੌਜਾਂ ਕਰੋ। ਇੱਜ਼ਤ ਸਭ ਦੀ ਉਨੀ ਹੋਈ ਆ ਜਿੰਨੀ ਇੱਕ ਗਰੀਬ ਦੀ ਆ, ਉਨੀ ਉਹ ਅਮੀਰ ਦੀ ਆ।
ਜੀ ਬਿਲਕੁਲ ਬਿਲਕੁਲ।
ਇਹ ਸਾਰੇ ਗਰੀਬ ਅਤੇ ਅਮੀਰ ਹਰ ਇੱਕ ਬੰਦੇ ਵਾਸਤੇ ਸਭ ਤੋਂ ਵਧੀਆ ਚੀਜ਼ ਆ, ਜਿਹਦਾ ਮਤਲਬ 11 ਰੁਪਈਏ ਦਾ ਇੱਕ ਦਿਨ ਦਾ ਖਰਚਾ ਇੱਕ ਬੰਦੇ ਦਾ, ਅਤੇ ਇਹ ਮਸਾਲੇ ਨੂੰ ਲੈਣ ਦੇ ਨਾਲ ਕਮਾਲ ਦੇ ਰਿਜ਼ਲਟ ਆਉਣਗੇ।
ਬਿਲਕੁਲ ਜੀ ਬਿਲਕੁਲ। ਬਿਲਕੁਲ ਬਿਲਕੁਲ। ਸੋ ਵੈਸਾ ਬਹੁਤ ਬਹੁਤ ਧੰਨਵਾਦ ਇਹ ਨੁਸਖਾ ਦੱਸਣ ਦੇ ਲਈ।
ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you. ਸੋ ਬਾਈ ਜੀ, ਨੁਸਖਾ ਵਧੀਆ ਲੱਗਿਆ ਹੋਵੇ ਤਾਂ ਨੁਸਖੇ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹੋ ਜਿਹੇ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਸ਼ੁਕਰੀਆ।